ਚੌਦਾਂ ਸੱਤ ਦੇ ਆਪਣੇ ਕੋਲ ਪੰਜ ਛੇ ਪੀਸ ਤਿਆਰ ਖੜੇ ਆ, ਟਾਟਾ ਸੇਲ ਦੇ ਵਿੱਚ ਵੀ ਖੜੇ ਆ, ਐਮਸੀ ਦੇ ਵਿੱਚ ਵੀ ਖੜੇ ਆ। ਕਰ ਲਿਓ ਸੰਪਰਕ ਜਿਹੜੇ ਵੀਰ ਨੇ ਲੈਣਾ ਆ। ਚੌਦਾਂ ਸੱਤ ਆਪਣੇ ਕੋਲ ਅਠਾਈ ਕੁਇੰਟਲ ਐਮਸੀ ਦੇ ਲੋਹੇ 'ਚ ਸਿਰਫ ਦੋ ਲੱਖ ਪੈਂਹਠ ਹਜ਼ਾਰ ਦਾ। ਜਾਲੀ ਜੁਲੀ ਕੰਪਲੀਟ ਕਰਕੇ ਦਵਾਂਗੇ, ਰੇਡੀਅਮ ਦਾ ਕੰਮ ਸਾਰਾ ਕੁਝ ਕੰਪਲੀਟ ਕਰਕੇ। ਟਾਟਾ ਸੇਲ ਦੇ ਵਿੱਚ ਖੜਾ ਬਾਈ ਜੀ ਦੋ ਲੱਖ ਪਚਾਸੀ ਹਜ਼ਾਰ ਦੇ ਵਿੱਚ, ਤੀਹ ਪਲੱਸ ਵਜਨ। ਚੌਦਾਂ ਸੱਤ ਡਬਲ ਜੈਕ, ਸਵਾ ਦੋ ਫੁੱਟ ਬਾਡੀ, ਤਿੰਨ ਫੁੱਟ bed, laser cutting, full modify। ਤੇ ਇੱਧਰ ਵੀ ਚੌਦਾਂ ਸੱਤ ਖੜਾ, ਸਾਢੇ ਤੀਹ ਕੁਇੰਟਲ ਦਾ, ਸਿਰਫ ਦੋ ਲੱਖ ਪਚਾਸੀ ਹਜ਼ਾਰ ਦਾ। ਵਾਈਟ ਕਲਰ ਚ ਦਸ ਇੰਚੀ ਚਾਸੀ, ਦਸ ਇੰਚੀ ਗਾਟਾ, ਸਵਾ ਦੋ ਫੁੱਟ ਬਾਡੀ, ਤਿੰਨ ਫੁੱਟ ਬੈੱਡ, ਲਾਈਟਾਂ ਲੂਟਾਂ ਫੁੱਲ ਮੋਡੀਫਿਕੇਸ਼ਨ ਹੋਈ ਹੋਈ ਹੈ, ਡਬਲ ਜੈਕ ਗੋਲ ਹਿੱਸਾ। ਆਹ ਚੌਦਾਂ ਸੱਤ ਖੜਾ ਬਾਈ ਜੀ ਜੌਂਡੀਅਰ ਕਲਰ 'ਚ, ਜਾਲੀ ਜੁਲੀ ਕੰਪਲੀਟ ਕਰਕੇ ਦਵਾਂਗੇ ਸਿਰਫ ਦੋ ਲੱਖ ਨੱਬੇ ਹਜ਼ਾਰ ਦਾ। ਚੌਦਾਂ ਸੱਤ ਟਾਟਾ ਸੇਲ ਦੇ ਵਿੱਚ ਬਲੂ ਕਲਰ 'ਚ ਖੜਾ ਬਾਈ ਜੀ ਦੋ ਲੱਖ ਪਚਾਨਵੇਂ ਹਜ਼ਾਰ ਦਾ। ਇਹਦੇ ਮੰਜਾ, ਤਰਪਾਲ ਪੈ, ਲਾਈਟਾਂ, ਵੀਲ ਕੱਪ ਵੇਲਚੇ ਸਾਰਾ ਕੁਝ ਕੰਪਲੀਟ ਆ। ਚੌਦਾਂ ਸੱਤ ਇਕੱਤੀ ਇਕੱਤੀ ਕੁਇੰਟਲ ਵਜਨ 'ਚ। ਇੱਕ ਚੌਦਾਂ ਸੱਤ ਆ ਖੜਾ ਬਾਈ ਜੀ ਜੌਂਡੀਅਰ ਕਲਰ 'ਚ, ਇਹ ਸਿਰਫ ਦੋ ਲੱਖ ਪਚਾਸੀ ਹਜ਼ਾਰ ਦਾ, ਸਾਢੇ ਕੁ ਤੀਹ ਕੁਇੰਟਲ ਵਜਨ। ਕਰ ਲਿਓ ਸੰਪਰਕ ਜਿਹੜੇ ਵੀਰ ਨੇ ਟਰਾਲੇ ਲੈਣੇ ਆ ਟਰਾਲੇ। ਸੋਲਾਂ ਸੱਤ ਵੀ ਖੜਾ ਆਪਣੇ ਕੋਲ ਤਿੰਨ ਲੱਖ ਵੀਹ ਹਜ਼ਾਰ ਦਾ ਟਾਟਾ ਸੇਲ ਦੇ ਵਿੱਚ, ਤੇਤੀ ਚੌਂਤੀ ਕੁਇੰਟਲ 'ਚ।